ਲੈ ਵੀ ਦੋਸਤੋ, ਅੱਜ ਦਿਨ ਹੈਗਾ ਐਤਵਾਰ ਦਾ ਤੇ ਮੈਂ ਆਇਆ ਸੀ ਸਬਜ਼ੀ ਵਾਲੇ ਪਾਸੇ ਗੇੜਾ ਮਾਰਨ ਤੇ ਸਿਮਰਨ ਹੋਣੀ ਸੀਗੀ ਅੱਜ ਘਰੇ। ਤੇ ਹੁਣ ਮੈਂ ਜਦੋਂ ਵਾਪਸ ਆਇਆ ਤੇ ਸਿਮਰਨ ਦੇਖੋ ਕੀ ਕਰਦੀ ਆ, ਤੁਹਾਨੂੰ ਮੈਂ ਦਿਖਾਉਣਾ। ਛਾਪਾ ਵੱਜ ਗਿਆ। ਸਿਮਰਨ।
ਆ ਚਾਚਾ ਨਾ ਬਣਾਇਆ ਬੰਦ ਕਰ।
ਨਹੀਂ ਵੀ ਨਹੀਂ, ਬਣਾਉਣੀ ਆ, ਬਣਾਉਣੀ ਆ ਬਈ, ਬਣਾ ਲੈਣ ਦੇ, ਪਲੀਜ਼ ਬਣਾ ਲੈਣ ਦੇ।
ਚੱਲ ਬਣਾ ਲਓ।
ਅੱਛਾ, ਇਹ ਕੀ ਬਣ ਰਿਹਾ ਵਾ?
ਇਹ cake.
ਉੱਚੀ ਬੋਲ।
cake.
Cake. ਲੋ ਵੀ ਦੋਸਤੋ, ਸਿਮਰਨ ਅੱਜ ਬਣਾ ਰਹੀ ਆ cake. ਐਤਵਾਰ ਦਾ ਦਿਨ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਇੰਜੋਏ ਕੀਤਾ ਜਾ ਰਿਹਾ ਵਾ। ਬਾਕੀ ਤੁਸੀਂ ਵੀ ਦੱਸਿਓ, ਮੇਰੇ ਖਿਆਲ ਨਾਲ ਕਈ ਜਵਾਕ ਤਾਂ ਅੱਜ ਵੀਡੀਓ game ਖੇਡ ਕੇ ਟਾਈਮ ਲੰਘਾਉਣਗੇ, ਕਈ ਮੋਬਾਈਲ ਤੇ ਗੇਮਾਂ, ਕਈ ਟੀਵੀ ਦੇਖ ਕੇ, ਹਨਾ। ਤੇ ਹੁਣ ਪਤਾ ਨਹੀਂ ਤੁਸੀਂ ਸ਼ਾਇਦ ਇਹਨੂੰ ਗਲਤ ਕਹੋਗੇ। ਅੱਛਾ, ਇਹ cake ਕਿਵੇਂ ਬਣਦਾ ਜੀ?
ਇਹ ਬਸ ਇਹ ਜਿਹੜੀ ਆਪਣੇ ਘਰੇ ਮਤਲਬ ਕਬਾੜ ਪਿਆ ਹੁੰਦਾ, ਉਹਨਾਂ ਨੂੰ ਇਕੱਠਾ ਕਰਕੇ ਬਣ ਜਾਂਦਾ।
ਅੱਛਾ, ਚਲੋ ਥੋੜ੍ਹਾ ਜਿਹਾ ਇਹਨੂੰ ਦੱਸਣਾ ਨਹੀਂ ਆ ਰਿਹਾ, ਮੈਂ ਦੱਸਦਾ ਤੁਹਾਨੂੰ। ਆਹ ਇਹਨੇ ਇੱਕ ਟੋਆ ਜਿਹਾ ਪੱਟਿਆ ਹੋਇਆ ਤੇ ਆਹ ਰੱਖੇ ਹੋਇਆ ਕੋਲੇ ਸਮਾਨ, ਤੇ ਪਾਣੀ ਵਾਸਤੇ ਉਹ ਕੱਪ ਜਿਹਾ ਰੱਖਿਆ ਹੋਇਆ, ਇਹ 'ਚ ਪਾਣੀ ਰੱਖਿਆ ਹੋਇਆ ਇਹਨੇ। ਉਹ ਲੰਚ ਬਾਕਸ ਦੇ ਵਿੱਚ ਵੀ ਪਾਣੀ ਜਾਂ ਪਤਾ ਨਹੀਂ ਕੀ ਰੱਖਿਆ ਹੋਇਆ, ਡੱਬੇ। ਇੱਧਰ ਚਵਨਪ੍ਰਾਸ਼ ਵਾਲਾ ਡੱਬਾ ਵਾ, ਬੋਤਲ, ਉਹ ਪੁਰਾਣਾ ਤਵਾ ਵੀ ਇੱਕ ਰੱਖਿਆ ਇਹਨੇ। ਤੇ ਆਹ ਕੜਾਹੀਏ ਦੇ ਵਿੱਚ ਮਟੀਰੀਅਲ ਘੋਲਿਆ ਹੋਇਆ। ਤੇ ਇਹਨੂੰ ਕੀ ਕਰਦੇ ਆ, ਗੁੰਨਣਾ ਪੈਂਦਾ ਜੀ?
ਹਮ। ਬਾਅਦ 'ਚ ਥੋੜ੍ਹੀ ਜਿਹੀ ਕਦੇ ਕਦੇ ਮਤਲਬ ਸੁੱਕੀ ਮਿੱਟੀ ਵੀ ਪਾਉਣੀ ਪੈਂਦੀ ਆ, ਜੋ ਕਿ ਮਤਲਬ ਪਿਓਰ ਮਿੱਟੀ ਹੋਣੀ ਪੈਂਦੀ ਹੈ, ਕਿਉਂਕਿ ਜਿਹੜੀ ਆਪਾਂ ਬਾਕੀ ਮਿੱਟੀ ਪਾਉਂਦੇ ਹਾਂ ਉਹਦੇ ਵਿੱਚ ਰੋੜੇ ਹੁੰਦੇ ਨੇ ਤੇ ਉਹ ਰੋੜਿਆਂ ਨੂੰ ਹੀ ਛਾਣਨੀ ਦੇ ਨਾਲ ਕੱਢ।
ਅੱਛਾ ਅੱਛਾ, ਉੱਚੀ ਬੋਲ, ਠੀਕ ਆ। ਅੱਛਾ, ਇਹ ਰੋੜੇ ਹੁੰਦੇ ਆ, ਰੋੜੇ ਛਾਣਨੇ ਪੈਂਦੇ ਆ। ਲੈ ਵੀ ਟੁੱਟੀ ਹੋਈ ਛਾਣਨੀ ਵੀ ਲੱਭ ਲਈ ਇਹਨੇ, ਸਾਰਾ ਸਮਾਨ ਸੱਚੀ ਕਬਾੜ ਚੋਂ ਹੀ ਚੱਕ ਕੇ ਲਿਆਂਦਾ। ਉਧਰ ਆਪਣੇ ਉੱਥੇ ਕਬਾੜ ਪਿਆ ਨਹੀਂ, ਉਹ ਉਹਦੇ ਉੱਥੋਂ ਚੱਕ ਲਿਆਂਦਾ। ਤੇ ਅੰਦਰ ਹਜੇ ਭਾਬੀ ਹੁਣਾਂ ਕੋਲੇ ਇਹ ਰਿਪੋਰਟ ਪਤਾ ਨਹੀਂ ਹੋਣੀ, ਨਹੀਂ ਤਾਂ ਫਿਰ ਹੋ ਸਕਦਾ ਨਹੀਂ ਦੱਸਦੇ, ਨਹੀਂ ਦੱਸਦੇ ਨਹੀਂ।
ਨਾ ਚਾਚਾ ਦਾ।
ਵੈਸੇ ਵਧੀਆ ਗੱਲ ਆ, ਇਹ ਕਰਨਾ ਚਾਹੀਦਾ ਐਂ ਵੀ, ਕਿਉਂਕਿ ਉਹੀ ਗੱਲ ਵੀ ਜਵਾਕਾਂ ਦਾ ਜਿਹੜਾ ਮਨ ਪਰਚਾਵਾ ਵੀ ਹੁੰਦਾ ਇਹਦੇ ਨਾਲ। ਵਧੀਆ ਖੇਡ ਆ ਮੇਰੇ ਹਿਸਾਬ ਨਾਲ ਤਾਂ, ਮਿੱਟੀ 'ਚ ਹੱਥ ਵੀ ਚੱਲ ਬਹਾਨੇ ਨਾਲ ਲਾ ਲੈਂਦੇ ਆ, ਨਹੀਂ ਤਾਂ ਫਿਰ ਇਹਨਾਂ ਨੂੰ ਮਿੱਟੀ ਤੋਂ ਹੀ ਅਲਰਜੀ ਹੋ ਜਾਂਦੀ ਆ। ਅੱਛਾ, ਆਹ ਛਾਣਨੀ ਨਾਲ ਪਹਿਲਾਂ ਰੇਤਾ ਛਾਣਿਆ ਇਹਦੇ 'ਚ, ਅੱਛਾ ਫਿਰ ਇਹ ਗੁੰਨਿਆ ਹੈ, ਬਣਾਇਆ ਵੀ ਇਹ ਘਾਹੀ ਕੋ ਕਰ ਕੀਤਾ। ਲੈ ਵੀ ਦੇਖ ਲਓ, ਜੇ ਸੱਚੀ ਜਵਾਕ ਐਂ ਘਰੇ ਖੇਡਣ ਮੇਰੇ ਖਿਆਲ ਨਾਲ ਮਿੱਟੀ ਨਾਲ, ਇੱਕ ਤਾਂ ਮਿੱਟੀ ਤੋਂ ਅਲਰਜੀ ਵਗੈਰਾ ਨਹੀਂ ਹੁੰਦੀ ਜਵਾਕਾਂ ਨੂੰ, ਟਾਈਮ ਵਧੀਆ ਸਪੈਂਡ ਹੁੰਦਾ, ਮੋਬਾਇਲ ਤੋਂ ਵੀ ਖਹਿੜਾ ਛੁੱਟਦਾ ਵਾ। ਤੇ ਮੈਨੂੰ ਲੱਗਦਾ ਵੀ ਜਿਹੜੇ ਪੁਰਾਣੀਆਂ ਬੁੜੀਆਂ ਮਿੱਟੀ ਮੁੱਟੀ ਲਾਉਂਦੀਆਂ ਹੁੰਦੀਆਂ ਸੀ ਕੋਠਿਆਂ 'ਤੇ, ਉਹ ਨਾਲੇ ਤਾਂ mitti ਗੁੰਨਦੀਆਂ ਸੀ ਐਂ ਆਟੇ ਵਾਂਗੂ, ਨਾਲੇ ਤਾਂ ਜਵਾਕ ਸਿੱਖਦਾ ਮੇਰੇ ਹਿਸਾਬ ਨਾਲ। ਖੇਡਣਾ ਚਾਹੀਦਾ ਐਂ, ਮਾੜੀ ਗੱਲ ਨਹੀਂ ਹੈ ਇਹ। ਤੇ ਮੇਰੀ ਤਾਂ ਰਾਏ ਆ ਵੀ ਜਵਾਕਾਂ ਨੂੰ ਇਹੋ ਜਿਹੇ ਮੌਕੇ ਦਿਆ ਕਰੋ ਘਰੇ, ਟੋਕਿਆ ਨਾ ਕਰੋ, ਰੋਕਿਆ ਨਾ ਕਰੋ, ਖੇਡਣ ਦਿਆ ਕਰੋ ਐਂ mitti ਨਾਲ। ਤੈਨੂੰ ਵਧੀਆ ਲੱਗਦਾ ਸਿਮਰਨ ਐਂ?
ਬਹੁਤ।
ਅੱਛਾ, ਵਧੀਆ ਲੱਗਦਾ ਹੈ। ਅੱਛਾ, ਇਹਦੀਆਂ ਹੁਣ ਅੱਖਾਂ ਕਿਵੇਂ ਬਣਨਗੀਆਂ? ਬਣਾ ਫਿਰ ਛੇਤੀ ਕਰ, ਵੀਡੀਓ ਬੰਦ ਕਰਨੀ ਆਪਾਂ, ਛੇਤੀ ਛੇਤੀ ਬਣਾ ਕੇ ਦਿਖਾ। ਅੱਛਾ, ਇਹ ਪਾਣੀ ਪਾ ਲਿਆ ਹੋਰ ਹੈ।
ਇੰਨਾ ਪਾਣੀ ਥੋੜੀ ਪਾਉਣਾ ਸੀ।
ਲੈ ਵੀ ਗੁਰਲੀਨ ਨੇ ਸੁਝਾਅ ਦਿੱਤਾ, ਕਹਿੰਦੀ ਇੰਨਾ ਪਾਣੀ ਨਹੀਂ ਪਾਈਦਾ।
ਮੈਂ ਤਾਂ ਇੰਨੇ ਪਾਣੀ ਨਾਲ ਕਰਾਂ।
ਇੰਨੇ ਪਾਉਣੀ ਹੁੰਦੀ ਆ। ਚੱਲ ਛੇਤੀ ਛੇਤੀ ਬਣਾ ਫਿਰ, ਛੇਤੀ ਕਰ, ਵੀਡੀਓ ਬੰਦ ਕਰਨੀ ਆ ਆਪਾਂ ਜਲਦੀ। ਅੱਛਾ ਅੱਛਾ, ਪਾਣੀ ਮੈਨੂੰ ਲੱਗਦਾ ਵੱਧ ਪੈ ਗਿਆ ਤੇ ਹੁਣ ਇਹ ਸੁੱਕਾ ਪਾ ਕੇ ਜਿਵੇਂ ਪੜੇਥਣ ਲਾਉਂਦੇ ਹੁੰਦੇ ਆ, ਥੋੜ੍ਹਾ ਜਿਹਾ ਖੁਸ਼ਕ ਕਰਦੀ ਇਹਨੂੰ ਇਹ। ਜਲਦੀ ਜਲਦੀ ਕਰ, ਦਿਖਾਉਣਾ ਫਿਰ ਆਪਾਂ ਅੱਖਾਂ ਲਾ ਕੇ ਕਿਹੋ ਜਿਹਾ ਲੱਗਦਾ ਤੇਰਾ cake ਫਾਈਨਲ। ਉੱਧਰ ਬਾਜਾਂ ਵੀ ਪੈਣ ਲੱਗ ਗਈਆਂ, ਚਾਹ ਪੀਣ ਵਾਲੀ ਆ ਕਹਿੰਦੇ ਹਜੇ, ਤੇ ਗਿਆਰਾਂ ਤੋਂ ਟਾਈਮ ਉੱਤੇ ਹੋ ਗਿਆ ਤੇ ਦੋ ਘੰਟੇ ਹੋ ਗਏ ਇਹ ਅੰਦਰ ਅਸੀਂ ਚਾਹ ਚੂਹ ਪੀਂਦੇ ਹੀ ਹੈ ਨਹੀਂ ਸੀ। ਦੋ ਘੰਟਿਆਂ 'ਚ ਇਹਨੇ ਆਹ ਕਾਰਵਾਈ ਪਾਈ ਆ ਸਾਰੀ। cake ਬਣਿਆ ਪਿਆ ਵੀ, ਉਹਦੇ ਅੱਖਾਂ ਲਾਉਣੀਆਂ ਰਹਿੰਦੀਆਂ, ਤੁਹਾਨੂੰ ਦਿਖਾਉਂਦੇ ਆ cake ਕਿਹੋ ਜਿਹਾ ਲੱਗਦਾ ਅੱਖਾਂ ਲਾ ਕੇ। ਲਓ ਵੀ ਦੋਸਤੋ, ਦੇਖ ਲਓ ਕਰਾਂ cake ਬਣਿਆ ਹੋਇਆ। ਬੇਸ਼ੱਕ ਦੀ ਮਾਰਕੀਟ 'ਚ ਬਹੁਤ ਮਹਿੰਗੇ ਮਹਿੰਗੇ ਵਧੀਆ ਵਧੀਆ ਮਿਲਦੇ ਆ, ਪਰ ਜਿਹੜਾ ਮੇਰੇ ਹਿਸਾਬ ਨਾਲ ਬਚਪਨ ਆ ਤੇ ਜਿਹੜਾ ਇਹਨੂੰ ਇਹਦੇ ਵਾਸਤੇ ਇਸ cake ਦੀ ਕੀਮਤ ਕਹਿ ਲਓ ਜਾਂ ਵੈਲਿਊ ਕਹਿ ਲਓ ਬਹੁਤ ਜ਼ਿਆਦਾ ਹੋਊਗੀ, ਹੈ ਨਾ, ਕਿਉਂਕਿ ਇਹਨੇ ਆਪ ਬਣਾਇਆ ਇਹ। ਸੋ ਬਚਪਨ ਐਂ ਵਧੀਆ ਲੱਗਦਾ ਤੇ ਤੁਸੀਂ ਵੀ ਜ਼ਰੂਰ ਜਵਾਕਾਂ ਨੂੰ ਇਹੋ ਜਿਹਾ ਕਰਨ ਲਈ ਕਿਹਾ ਕਰੋ ਤਾਂ ਕਿ ਉਹ ਵਧੀਆ ਟਾਈਮ ਵੀ ਕ੍ਰੀਏਟਿਵ ਵੀ ਹੁੰਦੇ ਆ ਬੱਚੇ, ਇਹਦੇ ਨਾਲ ਕ੍ਰੀਏਟੀਵਿਟੀ ਵੀ ਉਹਨਾਂ ਦੀ ਬਣਦੀ ਆ ਤੇ ਨਾਲ ਉਹਨਾਂ ਨੂੰ ਖੁਸ਼ੀ ਵੀ ਹੁੰਦੀ ਆ। ਹਾਂਜੀ, ਠੀਕ ਆ, ਫਿਰ ਬੰਦ ਕਰਦੀ ਵੀਡੀਓ। ਬਣ ਗਿਆ, ਰੈਡੀ ਆ? ਠੀਕ ਆ।